P B Today channel ਤੇ ਤੁਹਾਡਾ ਸਵਾਗਤ ਹੈ। ਧੰਨ ਧੰਨ ਹਜੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਪਿੰਡ ਝਿੰਗੜਾਂ ਵਿਖੇ ਮਹਾਰਾਜ ਪ੍ਰੀਤਮ ਪਾਤਸ਼ਾਹ ਜੀ ਵੱਲੋਂ ਚਲਾਈ ਹੋਈ ਪਰੰਪਰਾ ਅਨੁਸਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਛਿੰਝ ਮੇਲਾ ਕਰਵਾਇਆ ਗਿਆ। ਇਸ ਮੇਲੇ ਸੰਬੰਧੀ ਬਾਬਾ ਸਿੱਧ ਚਾਨੋ ਜੀ ਦੇ ਅਸਥਾਨ ਤੇ ਪ੍ਰਬੰਧਕਾਂ ਵੱਲੋਂ ਟਮਕ ਤੂਫ ਕੇ ਛਿੰਝ ਮੇਲੇ ਦਾ ਆਗਾਜ਼ ਕੀਤਾ ਗਿਆ। ਇਸ ਮੌਕੇ ਪਹਿਲਾਂ ਦੁਪਹਿਰ ਵੇਲੇ ਕਲਾਕਾਰ ਗੁਰਵੀਰ ਸਿੱਧੂ ਤੇ ਅਮਨ ਵਿਰਕ ਨੇ ਆਪਣਾ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਤੇ ਇਸ ਉਪਰੰਤ ਵਿਸ਼ਾਲ ਛਿੰਝ ਮੇਲੇ ਵਿੱਚ ਸੈਂਕੜੇ ਕੁਸ਼ਤੀਆਂ ਕਰਵਾਈਆਂ ਗਈਆਂ। ਅੰਤ ਵਿੱਚ ਇੱਕ ਨੰਬਰ ਪਟਕੇ ਦੀ ਕੁਸ਼ਤੀ ਕਲੂਆ ਗੁੱਜਰ ਅਤੇ ਗਣੇਸ਼ ਮਹਾਰਾਸ਼ਟਰ ਵਿਚਕਾਰ ਹੋਈ, ਜਿਸ ਵਿੱਚ ਕਲੂਆ ਗੁੱਜਰ ਜੇਤੂ ਰਿਹਾ ਤੇ ਦੋ ਨੰਬਰ ਪਟਕੇ ਦੀ ਕੁਸ਼ਤੀ ਭੋਲਾ ਕਾਸ਼ਨੀ ਤੇ ਤਾਲਬ ਬਾਬਾ ਫਲਾਈ ਵਿੱਚੋਂ ਪੁਆਇੰਟਾਂ ਤੇ ਭੋਲਾ ਕਾਸਨੀ ਜੇਤੂ ਰਿਹਾ। ਤੀਜੇ ਨੰਬਰ ਪਟਕੇ ਦੀ ਕੁਸ਼ਤੀ ਵਿੱਚ ਹਰਮਨ ਆਲਮਗੀਰ ਤੇ ਮੋਨੂ ਦਈਆ ਵਿੱਚੋਂ ਮੋਨੂ ਦਈਆ ਜੇਤੂ ਰਿਹਾ। ਜੇਤੂ ਪਹਿਲਵਾਨਾਂ ਨੂੰ ਮੋਟਰਸਾਈਕਲਾਂ ਤੋਂ ਇਲਾਵਾ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਕੁਲਜੀਤ ਸਿੰਘ ਸਰਾਲ, ਹਲਕਾ ਇੰਚਾਰਜ ਬੰਗਾ ਨੇ ਛਿੰਝ ਕਮੇਟੀ ਅਤੇ ਨਗਰ ਨਿਵਾਸੀਆਂ ਨੂੰ ਵਧਾਈ ਦਿੱਤੀ ਅਤੇ ਪਿੰਡ ਦੇ ਵਿਕਾਸ ਕਾਰਜਾਂ ਲਈ ਲੱਖਾਂ ਰੁਪਏ ਦੀ ਗਰਾਂਟ ਦੇਣ ਦਾ ਐਲਾਨ ਕੀਤਾ। ਇਸ ਮੌਕੇ ਮੁੱਖ ਪ੍ਰਬੰਧਕ ਨੰਬਰਦਾਰ ਜਥੇਦਾਰ ਰਣਜੀਤ ਸਿੰਘ ਚਿੰਗੜ ਨੇ ਆਏ ਹੋਏ ਮਹਿਮਾਨਾਂ, ਦਰਸ਼ਕਾਂ ਅਤੇ ਦਾਨੀ ਪੁਰਸ਼ਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਸ਼ਖਸੀਅਤਾਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ। ਇਸ ਮੌਕੇ ਪ੍ਰਬੰਧਕਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਚਾਹ ਪਕੌੜੇ ਦਾ ਲੰਗਰ ਵੀ ਵਰਤਾਇਆ ਗਿਆ। ਇਸ ਮੌਕੇ ਲੱਖਾ ਸਿੰਘ, ਬਲਵਿੰਦਰ ਚਿੰਗੜ, ਬਹਾਦਰ ਸਿੰਘ ਯੂਕੇ, ਨੰਬਰਦਾਰ ਗੁਰਮੀਤ ਸਿੰਘ, ਬਾਵਾ ਸਿੰਘ, ਕਮਲਜੀਤ ਸਿੰਘ ਕੈਰੋਂ, ਹਰਜਿੰਦਰ ਸਿੰਘ ਸੋਢੀ, ਬੁੱਧ ਸਿੰਘ ਹੈਡ ਗ੍ਰੰਥੀ, ਗੁਰਵਿੰਦਰ ਸਿੰਘ ਬਿੰਦਾ, ਹਰਪ੍ਰੀਤ ਸਿੰਘ, ਬਿਸ਼ਨ ਚਿੰਗੜ, ਗੁਰਚੇਤਨ ਸਿੰਘ ਗੜੀ, ਜੋਗਾ ਸਿੰਘ ਪਰਾਗਪੁਰ, ਬਲਵਿੰਦਰ ਮਾਲ, ਪ੍ਰਿੰਸੀਪਲ ਤਰਜੀਵਨ ਸਿੰਘ ਗਰਚਾ, ਸੰਦੀਪ ਸਿੰਘ ਸ਼ੇਰਗਿੱਲ ਤੋਂ ਇਲਾਵਾ ਪਿੰਡਾਂ ਦੇ ਕਈ ਪਤਵੰਤੇ ਹਾਜ਼ਰ ਸਨ। ਦੇਖਦੇ ਹਾਂ ਇਸ ਮੇਲੇ ਦੀ ਪੂਰੀ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਵੀ ਅਗਲੇ ਮਹੀਨੇ ਦੀ ਸਤਾਰਾਂ ਤਰੀਕ ਨੂੰ ਜਿਹੜਾ ਛਿੰਝ ਮੇਲਾ ਵੱਡੇ ਪੱਧਰ ਤੇ ਕਰਵਾਇਆ ਜਾਣਾ, ਬੰਗਿਆਂ ਦੇ ਲਾਗੇ ਜ਼ਿੰਮੇਵਾਰੀਆਂ ਵੱਡੀਆਂ ਹੋਣਗੀਆਂ। ਲਓ ਲਓ ਗਣੇਸ਼ ਤੇ ਕਲਵਾ, ਕੁਝ ਵੀ ਹੋ ਸਕਦਾ ਕੁਸ਼ਤੀ ਦਾ। ਆਹ ਤਾੜੀ ਮਾਰ ਦੋ। ਉੱਪਰਲੇ ਪਾਸੇ ਕਲਵਾ ਪਹਿਲਵਾਨ ਗੁੱਜਰ ਅਠਾਰਾਂ ਬਾਰਨ। ਅਜੇ ਪਹਿਲਵਾਨ ਜੀ ਬਾਮ ਚੰਡਿਆ ਹੋਇਆ ਪੱਠਾ, ਜਿਹਦੇ ਦਰਮਿਆਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ।
ਕਲਵਾ ਗੁੱਜਰ ਹੈ, ਇਹ ਬਾਰਨ ਅਖਾੜੇ ਦਾ ਹੈ, ਗੁਰਦੇਵ ਪਹਿਲਵਾਨ ਦਾ ਪੱਠਾ ਹੈ। ਇੱਧਰ ਪਾਸੇ ਗਣੇਸ਼ ਹੈ ਮਹਾਰਾਸ਼ਟਰ। ਮੈਂ ਅਵਤਾਰ ਸਿੰਘ ਜੀ ਭੋਲਾ ਹੈ, ਖਹਿਰਾ ਭੱਟੀਆਂ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਅਮਰੀਕਾ ਵਾਲਿਆਂ ਦਾ, ਜਿਨ੍ਹਾਂ ਨੇ ਕਰਦੀ ਨੂੰ ਬਲੈਰੋ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਹੈ। ਉਧਰ ਮੈਨੂੰ ਲੱਗਦਾ ਕਿ ਗੱਲ ਗੱਲ ਇਹ ਮਿੰਟਾਂ ਸਕਿੰਟਾਂ ਦੇ ਵਿੱਚ ਨੌਜਵਾਨ ਮਕਾਊ ਭਰਦਾ।
ਛਿੰਝ ਵਾਸਤੇ ਨੌਜਵਾਨ ਅਨਾਉਂਸਮੈਂਟ ਕਰਾ ਕੇ ਗਿਆ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਦਸਾਂ ਨੌ ਦੀਆਂ।
ਥੱਲੇ ਪਾਸੇ ਗਣੇਸ਼ ਜਗਤਾਪ ਮਹਾਰਾਸ਼ਟਰ ਵਾਲਾ। ਜੇ ਕੁਸ਼ਤੀ ਦਾ ਸਵਾਦ ਆਉਂਦਾ, ਤਾੜੀ ਮਾਰਦੇ ਜ਼ੋਰਦਾਰ। ਮੁੰਡੇ ਨੇ ਆੜਤੀਆਂ ਦੇ ਸਰਾਣਿਆਂ ਨੂੰ ਇਕੱਠਾ ਕਰਕੇ ਰੱਖ ਦਿੱਤਾ। ਲਓ ਗਣੇਸ਼ ਕਹਿੰਦੇ ਬੱਲੇ ਬੱਲੇ ਕਰਾ ਗਿਆ, ਹੋ ਗਿਆ ਸਾਹਮਣੇ, ਪਰ ਇਧਰਲੇ ਪਾਸੇ, ਉਹ ਇਧਰਲੇ ਪਾਸੇ ਅਜੇ ਨਹੀਂ, ਅਜੇ ਨਹੀਂ ਸਵਾਦ ਹੋ ਜੇ ਨੀਵੇਂ ਰਹਿਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ। ਸਾਰੇ ਛੱਡ ਸਵਾਦਾਂ ਨੂੰ, ਉਹ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ, ਉਹ ਮੱਤ ਉਸਤਾਦਾਂ ਨੂੰ। ਇਸ
ਧੌਣ ਤੇ ਗੋਡਾ, ਕੋਈ ਗੱਲ ਨਹੀਂ, ਜਦੋਂ ਆਵੇ ਧੌਣ ਤੇ ਗੋਡਾ ਮਨ ਹੁੰਦਾ ਬੜਾ ਪਰੇਸ਼ਾਨ ਯਾਰੋ। ਜਦੋਂ ਵੱਜਦੀ ਹੈ ਪੱਕੀ ਢਾਕ ਸੱਜਣਾ, ਫਿਰ ਬੰਦਾ ਦੇਖੇ ਅਸਮਾਨ ਜਾ ਰਹਿ ਜਾਂਦਾ। ਪਹਿਲੀ ਉਮਰੇ ਜਿਹਦਾ ਨਾ ਵਿਆਹ ਹੋਵੇ, ਬੰਦਾ ਰਹਿੰਦਾ ਰਹਿੰਦਾ ਰਹਿ ਜਾਂਦਾ।
ਲਓ ਸਿਰੇ ਦੀ ਕੁਸ਼ਤੀ ਦੋਨੇ ਮੱਲਾਂ ਦੇ ਦਰਮਿਆਨ, ਇੱਕ ਵਾਰ ਤਾੜੀਆਂ ਮਾਰਦੇ ਜ਼ੋਰਦਾਰ। ਉੱਪਰਲੇ ਪਾਸੇ ਬਹੁਤ ਵੱਡਾ ਸਤਿਕਾਰ। ਇਧਰਲੇ ਪਾਸੇ ਕੁਸ਼ਤੀ, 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 ਕੁਸ਼ਤੀ। ਆਹ ਸਵਾਲ ਵਜਿਆ ਪਿਆ, ਕੀ ਤੋਂ ਕੀ ਹੋ ਗਿਆ? ਹਜੇ ਨਹੀਂ। ਆਹ ਕੁਸ਼ਤੀ ਦੀ ਤਾੜੀ ਮਾਰਦੇ ਜ਼ੋਰਦਾਰ, ਹੋ ਗਈ ਬੱਲੇ ਬੱਲੇ। ਪਰ ਇਧਰਲੇ ਪਾਸੇ ਜੋਰ ਚੱਲਦਾ, ਜੇ ਸਵਾਲ ਆਉਂਦਾ ਤਾੜੀ ਮਾਰ ਦੋ ਦੋਨੇ ਮੁੰਡਿਆਂ ਦੇ ਲਈ। ਆਹ ਸਿਰਾ ਕਰਵਾ ਦਿੱਤਾ ਮੱਲਾਂ ਨੇ। ਉੱਪਰਲੇ ਪਾਸੇ ਕਲਵਾ ਪਹਿਲਵਾਨ ਗੁੱਜਰ, ਥੱਲੇ ਪਾਸੇ ਦੇਖਾਂਗੇ ਮਾਲਿਕ ਸਿੰਘ ਦੇ ਗਣੇਸ਼ ਜਗਤਾਪ। ਆਹ ਸਿਰੇ ਦੀ ਟੱਕਰ, ਸਿਰੇ ਦੀ ਕੁਸ਼ਤੀ, ਦੁਨੀਆ ਦੇ ਵੱਡੇ ਮੱਲ। ਸਾਰੇ ਰੈਫਰੀ ਵੀਰਾਂ ਨੂੰ ਬੇਨਤੀ ਹੈ ਵੀ ਘੁੰਮ ਫਿਰ ਕੇ ਆਪਾਂ ਆਨੰਦ ਮਾਣੀਏ। ਵੱਡੀ ਕੁਸ਼ਤੀ ਚੱਲ ਰਹੀ ਹੈ। ਇਹ ਵਾਲਿਆਂ ਦੇ ਨਾਲੋਂ ਤੂੰ ਚੰਗਾ ਹੈ ਸੰਧੂਆ, ਹੋ ਕੇ ਪੋਜ਼ਿਟਿਵ ਸ਼ੁਕਰ ਮਨਾਈ ਜਾ। ਜੇ ਅੰਗ ਪੈਰ ਸਾਹਿਬ ਤੇ ਹੋਰ ਦੱਸੋ ਚੜ੍ਹਨ ਲਈ ਬੰਝ ਚਾਹੀਦਾ। ਰੱਬ ਨੂੰ ਲਾਂਭੇ ਦੇਣ ਵਾਲਿਓ, ਆਹ ਤਾੜੀ। ਇਹ ਕਲਵਾ ਗੁੱਜਰ ਦਾ ਲਵਾ, ਆਹ ਸਿਰਾ ਕਰਵਾ ਗਿਆ, ਸਿਰਾ ਕਰਵਾ ਗਿਆ। ਮਾਰ ਦਿਓ ਤਾੜੀ, ਮੱਲ ਜੇਤੂ।